ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ ਬਹੁਤ ਜ਼ਿਆਦਾ ਸੋਹਣਾ ਸੋਹਣੇ ਲੈ ਕੇ ਆਏ ਆਂਗੇ। ਪਾਰਟੀ ਵੇਅਰ ਸੂਟ ਹੋਣਗੇ, ਚਨੂਨ ਦਾ ਫੈਬਰਿਕ ਹੋਊਗਾ, ਗਲਾਸ ਔਰਗੈਂਜਾ ਦਾ ਫੈਬਰਿਕ ਹੋਊਗਾ। ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆ, ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾ, ਤੁਸੀਂ ਦਿੱਤੇ ਹੋਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ। ਸੂਟ ਤੁਸੀਂ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਸਾਡੇ ਤੋਂ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ। ਜਿੱਦਾਂ ਤੁਹਾਡੀ ਚੁਆਇਸ ਹੋਊਗੀ ਉੱਦਾਂ ਆਪਾਂ ਤੁਹਾਨੂੰ ਸੂਟ ਭੇਜ ਦੇਵਾਂਗੇ। ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਪਹਿਲਾਂ ਚੈਨਲ ਤੇ ਨਵੇਂ ਆਏ ਹੋ, ਰਿਕੁਐਸਟ ਕਰਦੇ ਹਾਂ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਐਂਡ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣਾ ਫੇਸਬੁੱਕ ਤੇ ਪੇਜ ਹੈਗਾ, ਨਿਊ ਪੇਜ ਆਪਾਂ ਨੇ ਬਣਾਇਆ ਹੈਗਾ Deol vlogs and boutique. Please Facebook ਤੇ ਵੀ ਜਾ ਕੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਹੈ ਜਿਹੜੀ ਬਹੁਤ ਜ਼ਿਆਦਾ ਲੋੜ ਆ ਗਈ। ਫਸਟ ਜਿਹੜਾ ਸੂਟ ਆ ਗਿਆ ਆਪਣੇ ਕੋਲੇ, ਪਿੰਕ ਮਜੈਂਟਾ ਜਿਹਾ ਸੂਟ ਆ ਗਿਆ। ਕਲਰ ਡਿਜ਼ਾਈਨਿੰਗ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਫਸਟ ਸੂਟ ਦੀ, ਦੇਖ ਸਕਦੇ ਹੋਗੇ। ਆਹ ਵਾਲੀ ਡਿਜ਼ਾਈਨਿੰਗ ਆ ਗਈ ਪਿਓਰ ਚਨੂਨ ਦਾ, ਆਪਾਂ ਤੁਹਾਨੂੰ ਨਾਲ ਟੈਗ ਦਿਖਾ ਦਾਂਗੇ। ਪਿਓਰ ਚਨੂਨ ਦਾ ਦੇਖ ਸਕਦੇ ਹੋ, ਸੌ ਪਰਸੈਂਟ ਪਿਓਰ ਚਨੂਨ ਦਾ ਫੈਬਰਿਕ ਹੈਗਾ। ਸਾਰੀ ਕੰਨੀ ਮਿਲੂਗੀ, ਸਾਰਾ ਟੈਗ ਲੱਗਿਆ ਹੋਇਆ ਹੈਗਾ। ਆਊਟ ਦੁਪੱਟਾ ਸੂਟ ਰਹਿਣ ਵਾਲੇ ਨੇ, ਇਹਨਾਂ ਦੇ ਨਾਲ ਦੁਪੱਟੇ ਨਹੀਂ ਹੈਗੇ ਸੂਟਾਂ ਦੇ ਨਾਲ। ਆਹ ਵਾਲੀ ਇਹਦੀ ਡਿਜ਼ਾਈਨਿੰਗ ਪ੍ਰਿੰਟਿੰਗ ਆ, ਰੈੱਡ ਮਜੈਂਟਾ ਜਿਹਾ ਇਹਦਾ ਕਲਰ ਆ ਰਿਹਾ ਹੈਗਾ, ਵਿੱਚ ਸਕਿਨ ਫਲਾਰ ਆ ਰਹੇ ਨੇ ਗੋਲਡਨ ਕਲਰ ਦੇ, ਚੈੱਕ ਕਰ ਸਕਦੇ ਹੋ ਤੁਸੀਂ। ਬਣੇ ਹੋਏ ਪੀਸ ਨੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਰੈਡੀ ਹੁੰਦੇ ਨੇ। ਤੁਸੀਂ ਇਹਨਾਂ ਤੇ ਕੋਈ ਵਰਕ ਵਗੈਰਾ ਵੀ ਲੈ ਸਕਦੇ ਹੋਗੇ। ਫਰੰਟ ਤੇ ਸ਼ਰਟ ਦਾ ਜਿਵੇਂ ਫਰੰਟ ਹੋ ਗਿਆ, ਕੋਈ ਕਿਸੇ ਵੀ ਪ੍ਰਕਾਰ ਦਾ ਤੁਸੀਂ ਕੱਟ ਵਰਕ ਵਗੈਰਾ ਕੋਈ ਕਿੱਦਾਂ ਦਾ ਵੀ ਤੁਹਾਨੂੰ ਤੁਹਾਡੀ ਵਰਕ ਦੀ ਚੁਆਇਸ ਹੋਵੇ, ਤੁਸੀਂ ਉਹ ਵੀ ਲੈ ਸਕਦੇ ਹੋ, ਕਿਉਂਕਿ ਜਿਹੜਾ ਫੈਬਰਿਕ ਹੈਗਾ ਬਹੁਤ ਜ਼ਿਆਦਾ ਵਧੀਆ ਪਿਓਰ ਚਨੂਨ ਦੇ ਸੌਫਟ ਵਾਲੀ ਚਨੂਨ ਆਗੀ ਲੱਗੀ ਹੋਈ ਜਿਹੜੀ ਇਹਨਾਂ ਨੂੰ ਪਿਓਰ ਚਨੂਨ ਦਾ ਫੈਬਰਿਕ ਆ। ਇਹ ਆਪਣੇ ਕੋਲੇ ਫਸਟ ਕਲਰ ਆ ਗਿਆ, ਇਹਦੇ ਵਿੱਚ ਚੈੱਕ ਕਰ ਸਕਦੇ ਹੋਗੇ। ਸੈਕੰਡ ਕਲਰ ਜਿਹੜਾ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਬਲੈਕ ਆ ਗਿਆ, ਇਹ ਜੈਡ ਬਲੈਕ ਆ ਗਿਆ ਜਿਹੜਾ ਸੈਕੰਡ ਕਲਰ ਆ ਗਿਆ। ਇਹ ਵੀ ਜਿਹੜਾ ਸੂਟ ਆ ਬਣਿਆ ਹੋਇਆ ਪੀਸ ਆ ਜਿਹੜਾ ਬਹੁਤ ਜ਼ਿਆਦਾ ਵਧੀਆ ਰੈਡੀ ਹੋਊਗਾ, ਚੈੱਕ ਕਰ ਸਕਦੇ ਹੋ। ਡਿਜ਼ਾਈਨਿੰਗ ਆਪਾਂ ਤੁਹਾਨੂੰ ਨੇੜੇ ਤੋਂ ਕਰਕੇ ਦਿਖਾ ਦਿੰਨੇ ਆਂਗੇ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ ਸੂਟ ਦੀ, ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈਗਾ, ਪਿਓਰ ਚਨੂਨ ਦੀ ਤੁਹਾਨੂੰ ਇਹਦੇ ਤੇ ਵੀ ਕੰਨੀ ਮਿਲਣੀ ਆਗੀ। ਜਿੰਨਾ ਫੈਬਰਿਕ ਹੋਊਗਾ ਸਾਰਾ ਬ੍ਰਾਂਡ ਦਾ ਹੋਊਗਾ, ਨਾਨ ਬ੍ਰਾਂਡ ਕੁਛ ਨਹੀਂ ਹੋਣਾ। ਸਾਰੀ ਡਿਜ਼ਾਈਨਿੰਗ ਆਪਾਂ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ। ਆਹ ਵਾਲੀ ਡਿਜ਼ਾਈਨਿੰਗ ਹੈ ਇਹਦੀ, ਬਲੈਕ ਕਲਰ ਦਾ ਸੂਟ ਹੈਗਾ। ਤੁਸੀਂ ਵਿਦਆਊਟ ਸਟਿਚਿੰਗ ਲੈ ਸਕਦੇ ਹੋ, ਸਾਡੇ ਤੋਂ ਸਟਿਚਿੰਗ ਕਰਵਾ ਕੇ ਲੈ ਸਕਦੇ ਹੋ।
ਦੋ ਕਲਰ ਆਪਾਂ ਤੁਹਾਨੂੰ ਇਹਦੇ ਸ਼ੋਅ ਕੀਤੇ ਨੇ। ਵਿਦਆਊਟ ਦੁਪੱਟਾ ਸੂਟ ਇਹ ਤੁਹਾਨੂੰ ਸਾਢੇ ਪੰਦਰਾਂ ਸੌ ਦਾ ਪੈਣਾਗਾ, ਪੰਦਰਾਂ ਸੌ ਪੰਜਾਹ ਰੁਪਏ ਦਾ ਰੇਟ ਰਹਿਣ ਵਾਲਾ ਗਾ। ਬਹੁਤ ਜ਼ਿਆਦਾ ਕੋਸਟਲੀ ਨੇ ਜਿਹੜੇ ਬੁਟੀਕਾਂ ਤੇ, ਜਿਹੜੇ ਥੋੜ੍ਹੇ ਜਿਹੇ ਹਾਈ ਫਾਈ ਬੁਟੀਕ ਨੇ, ਬਹੁਤ ਜ਼ਿਆਦਾ ਕੋਸਟਲੀ ਇਹਨਾਂ ਦੇ ਰੇਟ ਨੇ ਸੂਟਾਂ ਦੇ। ਪਿਓਰ ਚਨੂਨ ਦੇ ਜਿਹੜੇ ਸੂਟ ਨੇ, ਬ੍ਰਾਂਡ ਦੇ ਸੂਟ ਨੇ, ਆਪਣੇ ਕੋਲੋਂ ਜਸਟ ਤੁਹਾਨੂੰ ਇਹ ਪੰਦਰਾਂ ਸੌ ਪੰਜਾਹ ਰੁਪਏ 'ਚ ਮਿਲਣਾ। ਕਿਸੇ ਵੀ ਮੇਰੀ ਭੈਣ ਨੂੰ ਕਲਰ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋਗੇ। ਅਗਲਾ ਜਿਹੜਾ ਕਲਰ ਸੂਟ ਆ ਗਿਆ ਆਪਣੇ ਕੋਲੇ, ਇਹ ਗਲਾਸ ਔਰਗੈਂਜਾ ਤੇ ਆ ਗਿਆ। ਨਿਊ ਫੈਬਰਿਕ ਆਇਆ ਗਲਾਸ ਔਰਗੈਂਜਾ, ਬਹੁਤ ਜ਼ਿਆਦਾ ਇਸ ਟਾਈਮ ਬਹੁਤ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ ਗਾ। ਜਿਵੇਂ ਤੁਸੀਂ ਕਈ ਮੇਰੀਆਂ ਭੈਣਾਂ ਵਰਕ ਵਾਲੇ ਸੂਟ ਪਾਰਟੀ ਵੇਅਰ ਲਾਈਕ ਨਹੀਂ ਕਰਦੀਆਂ ਹੈਗੀਆਂ, ਉਹਨਾਂ ਲਈ ਇਹ ਵਾਲੀ ਬੈਸਟ ਕਲੈਕਸ਼ਨ ਆ ਗਈ, ਦੇਖ ਸਕਦੇ ਹੋਗੇ। ਬਿਲਕੁਲ ਸੌਫਟ ਵਾਲੀ ਗਲਾਸ ਔਰਗੈਂਜਾ ਗਈ, ਇੱਦਾਂ ਨਹੀਂ ਹੈਗੀ ਵੀ ਥੋੜ੍ਹੀ ਜਿਹੀ ਹਾਰਡ ਜਿਹੀ ਆ ਜਾਂ ਬਿਲਕੁਲ ਪਤਲਾ ਜਿਹਾ ਸਟੱਫ ਹੈਗਾ। ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈਗਾ। ਫੈਬਰਿਕ ਦੀ ਜਿਹੜੀ ਫਿਨਿਸ਼ਿੰਗ ਹੈਗੀ ਉਹ ਵੀ ਬਹੁਤ ਜ਼ਿਆਦਾ ਗੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਬਣੇ ਹੋਏ ਸੂਟਾਂ ਦੀ ਜਿਹੜੀ ਇੱਕ ਵੱਖਰੀ ਜਿਹੀ ਗ੍ਰੇਸ ਆਉਂਦੀ ਹੈਗੀ ਇਹਨਾਂ ਦੀ। ਆਹ ਵਾਲੀ ਇਹਦੀ ਡਿਜ਼ਾਈਨਰ ਜੀ ਸ਼ਰਟ ਆ ਗਈ ਤੇ ਆਹ ਵਾਲੀ ਇਹਦੀ ਰੱਖੀ ਹੋਈ ਆ ਨਾਲ self print bottom, self print bottom ਆ ਗਈ। ਤੁਸੀਂ ਪੈਚ ਵਰਕ ਲਾ ਕਰਕੇ ਇਹਦੇ ਤੇ ਵਰਕ ਕਰਵਾ ਸਕਦੇ ਹੋ, ਰੈਡੀ ਕਰਵਾ ਸਕਦੇ ਹੋ। ਵੈਸੇ ਇਹ ਇਦਾਂ ਹੀ ਬਣੇ ਹੋਏ ਸੂਟ ਨੇ ਜਿਹੜੇ ਬਹੁਤ ਜ਼ਿਆਦਾ ਵਧੀਆ ਗ੍ਰੇਸਫੁਲ ਬਣਦੇ ਨੇ। ਜਿਵੇਂ ਆਪਾਂ ਸੌਫਟ ਔਰਗੈਂਜਾ ਦਾ ਦੁਪੱਟਾ ਰੱਖ ਲਿਆ, ਇਹਦੇ ਨਾਲ ਬਹੁਤ ਵਧੀਆ ਲੁੱਕ ਆਉਂਦੀ ਹੈ ਸੂਟਾਂ ਦੀ ਇਹਨਾਂ ਦੀ। ਇਹ ਇਹਦੇ ਵਿੱਚ ਆਪਣੇ ਕੋਲੇ ਫਸਟ ਕਲਰ ਆ ਗਿਆ। ਸੈਕੰਡ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਗੋਲਡਨ, ਸੈਕੰਡ ਗੋਲਡਨ ਕਲਰ ਆ ਗਿਆ ਇਹਦੇ ਵਿੱਚ, ਨਾਲ ਗੋਲਡਨ ਹੀ ਬਾਟਮ ਆ ਗਈ, ਸੈਲਫ ਪ੍ਰਿੰਟ ਆ ਗਈ ਜਿਹੜੀ ਬਾਟਮ ਰਹਿਣ ਵਾਲੀ ਹੈ ਇਹਦੇ ਵਿੱਚ। ਨੇੜੇ ਤੋਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਵਧੀਆ ਡਿਜ਼ਾਈਨਿੰਗ ਪ੍ਰਿੰਟਿੰਗ ਆ ਗਈ ਜਿਹੜੀ ਤਿਆਰ ਹੁੰਦੀ ਆ। ਜਿਹੜਾ ਫੋਰ ਤੇ ਥਰਡ ਕਲਰ ਆ ਗਿਆ, ਸੌਰੀ, ਆਪਣੇ ਕੋਲੇ ਇਹ ਆ ਗਿਆ ਫਰੋਜ਼ੀ ਜਿਹਾ, ਦੇਖ ਸਕਦੇ ਹੋ। ਇਹਦੇ ਨਾਲ ਆਹ ਵਾਲੀ ਬਾਟਮ ਰੱਖੀ ਹੋਈ ਆ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਆ ਗਏ। ਬਾਕੀ ਤੁਹਾਨੂੰ ਕੋਈ ਵੀ ਕਲਰ ਦਾ ਕੋਈ ਨਹੀਂ ਕਨਫਰਮ ਹੋਇਆ, ਕੋਈ ਡਾਊਟ ਆ, ਤਾਂ ਤੁਸੀਂ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋਗੇ। ਤਿੰਨ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ। ਪਾਰਟੀ ਵੇਅਰ ਬ੍ਰਾਂਡਡ ਸੂਟ ਨੇ, ਬਹੁਤ ਜ਼ਿਆਦਾ ਪ੍ਰਿੰਟ ਜਿਹੜੀਆਂ ਭੈਣਾਂ ਵਰਕ ਨੂੰ ਲਈ ਨਹੀਂ ਲਾਈਕ ਕਰਦੀਆਂ, ਤੇ ਦੋ ਕਲਰ ਆਪਣੇ ਕੋਲੇ ਚਨੂਨ ਦੇ ਪਏ ਨੇ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ।
ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋਗੇ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋਗੇ। ਚਲੋ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ ਨਵੇਂ ਕਨਸੈਪਟ ਨਾਲ, ਤਦ ਤੱਕ ਲਈ ਧੰਨਵਾਦ।